ਜੀਵਨ।
ਹਾਂਜੀ।
ਗੱਲ ਸੁਣਿਓ ਯਾਰ ਇੱਕ ਮਿੰਟ।
ਦੱਸੋ।
ਇੱਥੇ ਬਹਿ।
ਚਾਹ ਬਣਦੀ, ਮੈਂ ਚਾਹ ਨਾ ਲੈਵਾਂ ਪਹਿਲਾਂ?
ਕੋਈ ਨਹੀਂ, ਬਾਅਦ ਚ ਪੀਨੇ ਚਾਹ ਵੀ। ਮੇਰੀ ਗੱਲ ਸੁਣ, ਸੈਰਸ ਮੈਨੂੰ ਦੱਸਣ ਡਿਆ ਸੀ ਵੀ ਬੀਬੀ ਅੰਦਰ ਆਵਾਜ਼ਾਂ ਡਈ ਸੀ ਮਾਰਨ ਤੇ ਤੂੰ ਇੱਕ ਆਵਾਜ਼ ਨਹੀਂ ਦਿੱਤੀ, ਤੇ ਤੇਰੇ ਹੱਥ ਤੇ ਗੱਲ ਚੰਗੀ ਨਹੀਂ ਗੀ।
ਦੱਸੋ। ਸੈਰਸ ਨੇ ਤੁਹਾਡੇ ਕੰਨਾਂ 'ਚ ਵਾਲੇ ਪਾਤੇ ਆ?
ਹੈਂ?
ਮੈਨੂੰ ਤਾਂ ਪਹਿਲਾਂ ਹੀ ਪਤਾ ਵਾ। ਪੋਤੇ ਜਿਹੜੇ ਉਹ ਵੀ ਆਂਦੇ ਵੀ ਬਸ ਦਾਦੀ ਆ ਸਾਡੀ, ਤੁਸੀਂ ਵੀ ਕਹਿੰਦੇ ਜੇ ਬਸ ਮਾਂ ਹੀ ਆ ਮੇਰੀ। ਜੀਵਨ ਨੂੰ ਤੇ ਇਹ ਘਰ ਵਿੱਚ ਕੋਈ ਕੁਛ ਸਮਝਦਾ ਹੀ ਨਹੀਂਗਾ।
ਮੇਰੀ ਸੁਣ ਲਾ ਗੱਲ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਸਿਆਣੇ ਬਣੀਦਾ ਹੁੰਦਾ ਵਾ, ਠੀਕ ਨਹੀਂ? ਕਿੰਨੀ ਉਮਰ ਹੋ ਚੱਲੀ ਤੇਰੀ ਵੀ, ਬੁੱਢੇ ਹੋ ਚੱਲੇ ਆਪਾਂ ਦੋਵੇਂ ਜਣੇ, ਹੈਂ? ਸੁੱਖ ਨਾਲ ਨਿਆਣੇ ਜਵਾਨ ਹੋ ਗਏ ਆ, ਤੇ ਪਰ ਇਹੋ ਜਿਹੀਆਂ ਗੱਲਾਂ ਤੈਨੂੰ ਸੋਭਦੀਆਂ ਨਹੀਂ। ਸਿਆਣਾ ਬੰਦਾ ਅੰਦਰ ਆਵਾਜ਼ਾਂ ਮਾਰਦਾ ਰਹੇ ਤੇ ਇੱਕ ਬੰਦਾ ਗਾੜੀਓਂ ਆਵਾਜ਼ ਨਾ ਦੇ, ਕਿੱਡੀ ਮਾੜੀ ਗੱਲ ਵਾ, ਹੈਂ?
ਮੇਰੀ ਗੱਲ ਸੁਣੋ, ਮੈਨੂੰ ਨਹੀਂ ਪਤਾ ਲੱਗਾ। ਹੁਣ ਸਵੇਰੇ ਉੱਠ ਕੇ ਸਾਰੇ ਕੰਮ ਮੈਂ ਇਕੱਲੀ ਨੇ ਕਰਨੇ ਹੁੰਦੇ ਆ। ਹੁਣ ਸਬਜ਼ੀ ਨੂੰ ਤੜਕਾ ਤੁੜਕਾ ਅੰਦਰ ਲਾਉਣ ਡਈ ਸੀ, ਨਹੀਂ ਮੈਨੂੰ ਆਵਾਜ਼ ਸੁਣੀ ਤੇ ਇਹ 'ਚ ਕਿਹੜੀ ਵੱਡੀ ਗੱਲ ਆ?
ਮੇਰੀ ਗੱਲ ਸੁਣ, ਸਬਜ਼ੀ ਨੂੰ ਤੜਕਾ ਕਿਹੜੇ ਤੂੰ ਬੀਕਾਨੇਰ ਲਾਉਣ ਡਈ ਸੀ? ਬੀਬੀ ਆ ਅੰਦਰ ਹੁੰਦੀ ਆ, ਤੂੰ ਇੱਥੇ ਸੀ, ਹੈਂ? ਮੁੰਡਾ ਕਿੱਥੋਂ ਆਵਾਜ਼ ਸੁਣ ਕੇ ਤੇ ਇੱਥੇ ਆਇਆ? ਇਸ ਤਰ੍ਹਾਂ ਨਾ ਕਰਿਆ ਕਰ, ਚੰਗੇ ਨੀ ਗਾ ਲੱਗੀਦਾ ਹੁੰਦਾ, ਰੱਬ ਨੂੰ ਜਾਨ ਦੇਣੀ ਆ।
ਜਦੋਂ ਤੜਕੇ ਤੁੜਕੇ ਲਾਈਏ, ਆਵਾਜ਼ ਵਿੱਚ ਨਹੀਂ ਪਤਾ ਲੱਗਦਾ।
ਆਹੋ, ਨਾਲ ਡੀਜੇ ਜੋ ਲੱਗਾ ਹੁੰਦਾ ਇੱਥੇ ਰਸੋਈ 'ਚ।
ਨਹੀਂ ਤੇ ਜੇ ਮੁੰਡੇ ਨੇ ਆਵਾਜ਼ ਦੇ ਹੀ ਦਿੱਤੀ ਤੇ ਕਿੱਧਰ ਦੀ ਆਖਰ ਆ ਗਈ, ਹੈ? ਉਹੋ ਜਿਹੀ ਦਾਦੀ ਆ, ਭੂਏ ਚੜਾਉਂਦੀ ਤੁਹਾਨੂੰ ਸਾਰਿਆਂ ਨੂੰ।
ਉਹ ਯਾਰ, ਭੂਏ ਚੜਾਉਣ ਦਾ ਗੱਲ ਕੋਈ ਨੀ ਗੀ, ਦੱਸਾਂ ਗੱਲ ਕੀਤਾ, ਚੰਗੇ ਨੀ ਗਾ ਲੱਗੀਦਾ। ਅੱਜ ਤੇ ਮੁੰਡਾ ਘਰ ਹੀ, ਕੱਲ ਨੂੰ ਇੱਥੇ ਕੋਈ ਰਿਸ਼ਤੇਦਾਰ ਹੀ ਆਇਆ ਹੋਏ ਤੇ ਫਿਰ, ਹੈਂ? ਕਿਸੇ ਨੇ ਕਹਿਣਾ ਇੰਨੀ ਕੁ ਵੱਡਿਆਂ ਦੀ ਇੱਜ਼ਤ ਕਰਦੇ ਆ ਸਾਰੇ ਜਣੇ।
ਨਹੀਂ, ਮੈਂ ਨਹੀਂ ਇੱਜ਼ਤ ਕਰਦੀ ਤੁਹਾਡੇ ਕਿਸੇ ਦੀ ਵੀ, ਠੀਕ ਆ ਨਾ? ਤੁਸੀਂ ਤੇ ਜਾਣ ਕੇ ਮੈਨੂੰ ਨਿਕੰਮੀ ਕਰਕੇ ਰੱਖਤਾ ਸਾਰੇ ਘਰ ਦੇ ਵਿੱਚ।
ਯਾਰ ਨਿਕੰਮੀ ਨਹੀਂ, ਤੇਰੇ ਕੰਮ ਹੀ ਨਿਕੰਮਿਆਂ ਵਾਲੇ ਆ ਤੇ।
ਇਹ ਕੰਮ ਨੂੰ ਆਵਾਜ਼ ਮਾਰੀ ਹੁਣ ਮੈਨੂੰ? ਪਹਿਲਾਂ ਮੁੰਡਾ ਆਇਆ, ਉਹ ਬੜਾ ਕੁਛ ਬੋਲ ਕੇ ਗਿਆ, ਹੁਣ ਤੁਸੀਂ ਆ ਗਏ।
ਮੇਰੀ ਗੱਲ ਸੁਣ ਲੈ, ਇਹਦਾ ਮਤਲਬ ਵੀ ਜਿਹਦੀ ਗਲਤੀ ਉਹਨੂੰ ਗਲਤੀ ਦੱਸਣੀ ਨਹੀਂ ਚਾਹੀਦੀ, ਮੈਂ ਫਲਾਣੇ ਥਾਂ ਗਲਤ ਹਾਂ, ਹੈਂ?
ਤੇ ਮੈਂ ਹੀ ਗਲਤ ਹੁੰਨੀ ਹਰ ਥਾਂ ਤੇ? ਤੁਸੀਂ ਵੀ ਚੰਗੇ, ਤੁਹਾਡੀ ਮਾਂ ਵੀ ਚੰਗੀ, ਗਲਤ ਤੇ ਮੈਂ ਹੀ ਆ।
ਯਾਰ, ਇਸ ਤਰ੍ਹਾਂ ਤੁੱਕ ਨਹੀਂ ਬਣਦੀ ਹੈ, ਠੀਕ ਨਹੀਂ? ਬੀਬੀ ਮਸਾਂ ਪੈਰਾਂ ਤੇ ਆਈ ਹੈ, ਮੇਰੀ ਸੁਣ ਲੈ ਗੱਲ, ਪੰਜਾਂ ਸੱਤਾਂ ਦਿਨਾਂ ਦੀ ਹੋਰ ਗੱਲ, ਉਹਨੇ ਮਾੜਾ ਮੋਟਾ ਇੱਥੇ ਹੱਥ ਫੜਾਤਾ ਤੇਰੇ ਨਾਲ ਪਵਾਉਣਾ ਪੈਣਾ ਵਾ।
ਚੰਗੀ ਗੱਲ ਹੀ ਆ, ਪਾਉਣ ਡੈ ਪੂਗੀ ਤੇ ਕਿਤੇ ਮੇਰੇ ਸਿਰੋਂ ਵੀ ਬੋਝ ਲੱਥੂਗਾ।
ਉਹ ਬੋਝ ਦੀ ਗੱਲ ਕੋਈ ਨੀ ਗੀ। ਕਦੀ ਉਹਨੇ ਤੇਰੇ ਹੁੰਦਿਆਂ ਤੈਨੂੰ ਕੋਈ ਪਹਿਲੋਂ ਕਦੀ ਕੰਮ ਕਰਨ ਦਿੱਤਾ ਸੀ ਉਹਨੇ? ਕਦੀ ਗੰਢੇ ਛਿੱਲਦੇ, ਕਦੀ ਲਸਣ ਛਿੱਲਦੇ, ਕਦੀ ਕੋਹ, ਕਦੀ ਕੋਹ। ਬਜ਼ੁਰਗ ਬੰਦਾ ਤੇ ਬੈਠਾ ਨਹੀਂ ਮਾਣ ਹੁੰਦਾ।
ਉਹ ਚੰਗਾ ਬਾਬਾ ਚੰਗਾ, ਚਾਹ ਧਰੀ ਆ, ਜੇ ਆਖੋ ਤਾਂ ਲੈ ਆਵਾਂ ਘੁੱਟ।
ਪਰ ਇੱਕ ਗੱਲ ਹੈਗੀ ਓ, ਅੱਜ ਤੈਨੂੰ ਮੈਂ ਕਿਹਾ ਕੱਖ ਨਹੀਂ ਤੇ ਗਾਂਹ ਨੂੰ ਨਾ ਇਹੋ ਜਿਹੀ ਮੈਨੂੰ ਕੰਪਲੇਨ ਨਹੀਂ ਤੇਰੀ ਆਉਣੀ ਚਾਹੀਦੀ। ਠੀਕ ਆ?
ਚੰਗਾ। ਨਹੀਂ ਆਉਂਦੀ।
ਚਲੋ, ਕਿਹਾ ਤੇ ਹੈਗਾ, ਵੇਖੋ ਕਿੰਨਾ ਕੁ ਚਿਰ ਅਸਰ ਰਹਿੰਦਾ ਵਾ। ਮੈਨੂੰ ਲੱਗਦਾ ਨਹੀਂ ਜ਼ਿਆਦਾ ਟਾਈਮ ਰਹੇ। ਚਲੋ, ਪਰਮਾਤਮਾ ਹੀ ਆ, ਕਿਤੇ ਬੁੱਧ ਚੰਗੀ ਪਾਵੇ ਤੇ ਪਾਵੇ, ਬੰਦੇ ਦੇ ਹੱਥ ਵੱਸ ਕੱਖ ਨਹੀਂਗਾ।
ਵੇਖਾਂ ਸਾਰੇ ਟੱਬਰ ਨੇ ਕਿੱਦਾਂ ਅੱਤ ਚੁੱਕੀ ਆ। ਜਿਹੜਾ ਨੂੰ ਕੀ ਉਹ ਆਣ ਕੇ ਮੇਰੇ ਸਿਰ ਦੇ ਵਾਲਾਂ ਨੂੰ ਪੈਂਦਾ ਵਾ, ਤੂੰ ਮਾਤਾ ਨੂੰ ਅੰਦਰ ਨਹੀਂ ਕਰਦੀ, ਤੂੰ ਮਾਤਾ ਨੂੰ ਬਾਹਰ ਨਹੀਂ ਕਰਦੀ। ਦੱਸ ਜੇ ਮੈਂ ਨਹੀਂ ਕਰਦੀ ਤਾਂ ਹੁਣ ਕੌਣ ਕਰਨ ਡਿਆ? ਤੀਜਾ ਬੰਦਾ ਆਣ ਕੇ ਗੁਆਂਢੀ ਕਰ ਜਾਂਦੇ ਆ। ਬਸ ਤੁਹਾਨੂੰ ਗੱਲ ਲੱਭਣੀ ਚਾਹੀਦੀ ਕੋਈ ਨਾ ਕੋਈ, ਮੁੜ ਕੇ ਨਹੀਂ ਗੱਲ ਛੱਡਦਾ ਸਾਰਾ ਟੱਬਰ, ਉਹੋ ਹੀ ਗੱਲ ਨੂੰ ਲੈ ਕੇ ਤੁਰੇ ਜਾਂਦੇ ਆ। ਮੈਂ ਕੀ ਕਰਾਂ, ਮੇਰੇ ਭਾ ਦਾ ਤੇ ਸਿਆਪਾ ਪਾਇਆ ਵਾ, ਨਾ ਮੈਂ ਘਰੋਂ ਬਾਹਰ ਨਿਕਲਣ ਜੋਗੀ ਤੇ ਨਾ ਹੋਰ, ਮੈਂ ਤੇ ਫਾਹੇ ਲੱਗੀ ਆ। ਚੱਲ ਮਨਾ, ਚਾਹ ਦਾ ਘੁੱਟ ਤੇ ਪੀਵਾਂ, ਨਾਲੇ ਦਵਾਂ ਮਾਤਾ ਨੂੰ, ਮਾਤਾ ਖੁਸ਼ ਹੋ ਜੇ।
ਬੀਜੀ, ਬਾਹਰ ਬੈਠੇ ਜੇ?
ਆਹੋ ਪੁੱਤ, ਮੈਂ ਕਿਹਾ ਚੱਲ ਜਰਾ ਹਵਾ ਹਰੇ ਪਵਾਂ।
ਮੇਰੀ ਗੱਲ ਸੁਣੋ, ਮੈਂ ਚੱਲਿਆ ਜਰਾ ਮੰਡੀ ਤੱਕ, ਹੈਂ?
ਅੱਛਾ।
ਆ ਲਾਗੋਂ ਪਿੰਡੋਂ ਵਢਾਈ ਕਣਕ ਥੋੜੀ ਜਿਹੀ।
ਅੱਛਾ।
ਤੇ ਹੁਣ ਆਪਣਾ ਖਿਆਲ ਰੱਖਿਓ, ਹੈਂ?
ਚੱਲ ਕੋਈ ਗੱਲ ਨਹੀਂ।
ਠੀਕ ਨੀ?
ਹਾਂ।
ਜੇ ਕੋਈ ਗੱਲਬਾਤ ਹੋਊ ਤੇ ਮੈਨੂੰ ਫੋਨ ਕਰਾ ਦਿਓ ਮੁੰਡੇ ਕੋਲ।
ਚੰਗਾ, ਕੋਈ ਗੱਲ ਨਹੀਂ, ਕੋਈ ਨਹੀਂ, ਕਰਾ ਦਾਂਗੇ ਪੁੱਤ, ਉਹ ਵੀ ਕੰਮ ਕਰਨ ਵਾਲਾ ਵਾ ਦਾਣਿਆਂ ਦਾ ਵੀ।
ਜਾਣ ਆਉਣ ਹੀ ਹੋਣਾ ਵਾ ਤੇ ਮੈਂ ਕੰਡਾ ਕਰਾ ਕੇ ਤੇ ਗਾਂਹ ਆਊਂ ਸੁੱਟ ਕੇ।
ਨਹੀਂ, ਚੱਲ ਚੰਗਾ।
ਹਨਾ, ਮੌਸਮ ਦਾ ਪਤਾ ਕੋਈ ਨਹੀਂਗਾ। ਗੱਲ ਤੇ ਆ ਵਿੱਚ।
ਇਹ ਗੱਲ ਤੇ ਹੈਗੀ ਆ, ਨਹੀਂ ਠੀਕ ਆ ਪੁੱਤ, ਜਿਹੜਾ ਕੰਮ ਹੋ ਜਾਏ ਉਹ ਚੰਗਾ।
ਬਿਲਕੁਲ, ਬਿਲਕੁਲ।
ਹਾਂ।
ਜੀਵਨ, ਉਹ ਚਾਹ ਲਿਆ ਘੁੱਟ।
ਆ ਗਈ ਆ, ਹੌਸਲਾ ਵੀ ਕਰਿਆ ਕਰੋ।
ਤੇ ਜੇ ਚਾਹ ਪਾ ਲਈ ਤੇ ਲੈ ਹੀ ਆਉਣੀ ਸੀ ਟਾਈਮ ਨਾਲ।
ਆ ਲਓ ਫੜੋ, ਲੈ ਆਈ ਆ।
ਬੀਜੀ, ਆ ਲਓ। ਜੇ ਮੈਨੂੰ ਉੱਥੇ ਘੜੀ ਵੱਧ ਘੱਟ ਲੱਗ ਗਈ ਨਾ, ਤੇ ਬੀਜੀ ਨੂੰ ਫੁਲਕਾ ਟਾਈਮ ਨਾਲ ਦੇ ਦੀਂ, ਹੈਂ, ਤੇ ਨਾਲ ਹੀ ਅੰਦਰ ਕਰ ਦੀਂ।
ਉਹ ਕੋਈ ਗੱਲ ਨਹੀਂ ਬਾਬਾ, ਦੇ ਦੂੰਗੀ। ਪੁੱਛੋ ਹਾਂ, ਮੈਂ ਹੀ ਦਿੰਨੀ ਰੋਟੀ ਅੱਗੇ? ਅੱਗੇ ਬਾਹਰੋਂ ਆਣ ਕੇ ਕੋਈ ਦੇ ਜਾਂਦਾ ਵਾ? ਉਹੋ ਹੀ ਗੱਲ ਤੁਸੀਂ ਬਸ ਇੱਕੋ
ਤੈਨੂੰ ਮੈਂ ਗੱਲ ਹੀ ਕਹੀ ਆ, ਤੂੰ ਤੇ ਗਾੜੀ ਵੱਢ ਖਾਣ ਨੂੰ ਪੈਣ ਡਈ ਆਂ। ਤੂੰ ਇੰਨੀ ਗੱਲ ਵੀ ਕਹਿ ਸਕਦੀ, ਕੋਈ ਗੱਲ ਨਹੀਂ, ਤੁਸੀਂ ਜਾਓ ਤੇ ਮੈਂ ਕਰ ਦੂੰਗੀ ਸਭ ਕੁਛ। ਤੂੰ ਤੇ ਗਾੜੀ ਸੁਣਾ ਸੁਣਾ ਕਰਦੀ ਵੀ ਆਹ ਗੱਲ ਇਸ ਤਰ੍ਹਾਂ ਤੇ ਆਹ ਇਸ ਤਰ੍ਹਾਂ ਵਾ।
ਨਾ ਤੁਸੀਂ ਵੀ ਦੱਸ ਦਿਆ ਕਰੋ ਵੀ ਉਹੋ ਹੀ ਰੋਟੀ ਪਾਣੀ ਦਿੰਦੀ ਮੈਨੂੰ।
ਉਹ ਤੇ ਪਤਾ ਹੀ ਆ ਪੁੱਤ, ਰੋਟੀ ਪਾਣੀ ਤੂੰ ਹੀ ਦੇਣਾ, ਹੋਰ ਕਿਹਨੇ ਦੇਣਾ ਵਾ? ਹੁਣ ਤੀਜੇ ਨੇ ਤੇ ਕਿਸੇ ਨੇ ਆਣ ਕੇ ਦੇਣਾ ਨਹੀਂਗਾ, ਹੁਣ ਘਰ 'ਚ ਤੂੰ ਆ, ਤੂੰ ਹੀ ਦੇਣਾ।
ਤੇ ਜਦੋਂ ਮੈਨੂੰ ਬੱਤੀ ਬੱਤੀ ਗੱਲਾਂ ਕਰਦੇ ਆ ਤਾਂ ਥੋੜਾ ਬਹੁਤਾ ਦੱਸ ਦਿਆ ਕਰੋ ਵੀ ਉਹੋ ਹੀ ਪੁੱਛਦੀ ਆ।
ਉਹ ਤੇ ਮੈਂ ਦੱਸ ਹੀ ਦੇਣਾ ਸੀ, ਹੁਣ ਮੈਂ ਲੱਗੀ ਹਾਂ ਇਹੋ ਗੱਲ ਕਰਨ ਵੀ ਪੁੱਤ ਕੋਈ ਗੱਲ ਨਹੀਂ, ਤੂੰ ਨਾ ਫਿਕਰ ਕਰੀਂ, ਉਹ ਅੱਗੇ ਵੀ ਰੋਟੀ ਪਾਣੀ ਦਿੰਦੀ ਆ, ਹੁਣ ਵੀ ਦੇਗੀ, ਨਾਲੇ ਅੰਦਰ ਕਰ ਦੂਗੀ ਜੇ ਨਾ ਮੁੰਡਾ ਆਊਗਾ ਘਰ ਤੇ, ਜੇ ਤੇ ਮੁੰਡਾ ਘਰ ਆ ਗਿਆ ਤੇ ਮੁੰਡਾ ਕਰ ਦੂਗਾ।
ਬੀਬੀ, ਜੇ ਆਵਾਜ਼ ਦਊ ਤੇ ਠੀਕ ਆ, ਨਹੀਂ ਤੇ ਰਹਿਣ ਦੇ। ਤੂੰ ਮੇਰੇ ਕੋਲ ਸੈਰਸ ਕੋਲ ਫੋਨ ਕਰ ਦੀਂ, ਮੈਂ ਆਪੇ ਆ ਜਾਊਂਗਾ। ਠੀਕ ਆ?
ਚਲੋ ਠੀਕ ਆ, ਮੈਂ ਨਹੀਂ ਨਾ ਚੰਗੀ, ਮੈਂ ਚੰਗੀ ਹੋ ਵੀ ਨਹੀਂ ਸਕਦੀ।
ਜਾ ਜਾ, ਕੰਮ ਕਰ ਜਾ ਕੇ, ਰਾਤ ਦਾ ਰੋਟੀ ਪਾਣੀ ਵੇਖ।
ਹਾਂ, ਦੱਸ।
ਹਾਂ, ਬੀਬੀ ਚਾਹ ਪੀ ਤੇ ਇਹਦਾ ਕੰਮ ਹੀ ਉਹ ਆ।
ਲੜਾਈ ਪਾ ਕੇ ਬਹਿ ਜਾਂਦੇ, ਦੱਸ ਕੀ ਬੰਦਾ ਕਰੇ। ਕੀ ਸਾਹਮਣਾ ਇਹੋ ਜਿਹਾ ਜਦੋਂ ਕਲ੍ਹਾ ਹੀ ਪਾ ਲੈਣੀ।
ਬੀਬੀ, ਚੁੱਪ ਕਰਕੇ ਤੇ ਆਪਣਾ ਟਾਈਮ ਕੱਢ, ਕੋਈ ਗੱਲ ਨਹੀਂ ਕੀ ਹੁਣ, ਠੀਕ ਨੀ? ਤੇਰੇ ਹੁੰਦੇ ਮੈਂ ਕਹਿੰਦਾ ਤੇ ਹੈਗਾ ਵਾਂ, ਨਹੀਂ ਕੋਈ ਦਿਮਾਗ ਤੇ ਬਹਿੰਦੀ ਤੇ ਮੈਂ ਕੀ ਕਰਾਂ?
ਬਥੇਰਾ ਸਿਰ ਖਪਾਉਣਾ ਪੁੱਤ, ਚੱਲ ਹੋ ਜਾਣ, ਨਾ ਕਰਿਆ ਕਰੋ, ਕੋਈ ਗੱਲ।
ਬੀਬੀ, ਸੜਕ ਤੇ ਘਰ ਵਿੱਚ ਰੋਜ਼ ਮੇਲਾ ਲਾਉਂਦਾ ਚੰਗੇ ਲੱਗੀਦਾ?
ਨਹੀਂ ਚੰਗੇ ਲੱਗੀਦਾ, ਬੁਰੇ ਲੱਗੀਦਾ ਸੁਣਨ ਵਾਲਾ।
ਲੋਕੀ ਉੱਚਾ ਕੂੰਦੇ ਨਹੀਂਗੇ।
ਨਹੀਂ ਕੂੰਦੇ, ਹਾਂ।
ਇੰਨਾ ਲੋਕੀ ਬੁਰਾ ਮਨਾਉਂਦੇ ਆ ਇੱਕ ਦੂਜੇ ਦਾ।
ਹਾਂ, ਲੋਕੀ ਸੁਣ ਕੇ ਤੇ ਫਿਰ ਲੋਕੀ ਪਤਾ ਗੱਲਾਂ ਕਰਦੇ ਆ, ਪਤਾ ਨਹੀਂ ਇਹਨਾਂ ਦੇ ਘਰ ਕੀ ਗੱਲ ਆ, ਕਿਉਂ ਰੌਲਾ ਪੈਂਦਾ।
ਇੱਕ ਦਿਨ ਹੋਇਆ ਸਹੀ, ਬੋਲ ਬੁਲਾ, ਰੋਜ਼ ਹੀ ਤਾਂ ਲੜਦੇ ਰਹਿੰਦੇ ਆ।
ਆਹੋ।
ਚੰਗੇ ਨਹੀਂ ਗਾ ਲੱਗੀਦਾ। ਇਹਨੂੰ ਤੇ ਕਿਸੇ ਨੇ ਕਹਿਣਾ ਕੱਖ ਨਹੀਂ ਤੇ ਸਾਨੂੰ ਲੋਕਾਂ ਜੀਣ ਨਹੀਂ ਦੇਣਾ।
ਚਲੋ ਕੋਈ ਨਹੀਂ, ਨਾ ਬੋਲਿਆ ਕਰ ਤੂੰ, ਕੋਈ ਚੰਗਾ।
ਚੰਗਾ ਬੀਬੀ, ਹੈਂ?
ਆਹੋ। ਕਰ ਆ ਕੰਮ ਤੂੰ ਮੰਡੀ ਦਾ।
ਹਨੇਰਾ ਹੋ ਗਿਆ ਈ ਬਾਹਰ, ਤੇ ਉਹ ਵੀ ਨੀ ਅੰਦਰੋਂ ਬਾਹਰ ਨਿਕਲੀ। ਕੀ ਕਰਾਂ ਹੁਣ ਮੈਂ? ਮੱਛਰ ਤੋੜ ਤੋੜ ਖਾਣ ਡਿਆ, ਮੁੰਡੇ ਵੀ ਨੀ ਬਾਹਰੋਂ ਆਏ ਦੋਵੇਂ। ਉਹ ਵੱਡਾ ਮੰਡੀ ਗਿਆ ਵਾ, ਛੋਟੇ ਮੁੰਡੇ ਪਤਾ ਨੀ ਕਿੱਥੇ ਚਲ ਗਏ ਈ। ਉਹ ਖੇਡਦੇ ਮਲਦੇ ਹੋਣੇ ਆ ਕਿਤੇ, ਮੇਰਾ ਖਿਆਲ ਆ ਖੇਡਣ ਚਲ ਗਏ ਨੇ। ਉਹ ਆਂਹਦੇ ਹੋਣੇ ਮੰਮੀ ਘਰੇ ਹੀ ਆ। ਕੀ ਕਰਾਂ ਹੁਣ ਮੈਂ? ਇਹਨੂੰ ਆਪਣੇ ਆਪ ਤੇ ਚੇਤਾ ਹੀ ਨਹੀਂ ਵੀ ਦੱਸ ਉਹ ਬਾਹਰ ਬਹਾਲੀ ਆ ਜਿਹੜੀ, ਉਹਨੂੰ ਵੀ ਅੰਦਰ ਕਰਨਾ ਵਾ, ਹੈਂ। ਸੱਸਾਂ ਦਾ ਤੇ ਕੋਈ ਕਦਰ ਹੀ ਨਹੀਂ ਰਹਿ ਗਿਆ ਤੇ ਕਿਹਨੂੰ ਪੁੱਛਣਾ ਵਾ। ਤੇ ਮਹਾਰਾਜ ਆਪਣਾ ਸਰੀਰ ਹੀ ਤੰਦਰੁਸਤ ਕਰ ਰੱਖ, ਆਪਣਾ ਸਰੀਰ ਤੰਦਰੁਸਤ ਹੋਏ, ਜਿੱਥੇ ਮਰਜ਼ੀ ਬੰਦਾ ਬਹਿ ਜੇ ਉੱਠ ਕੇ। ਕੀ ਕਰਾਂ ਹੁਣ ਮੈਂ? ਫੇਰ ਮੈਨੂੰ ਹੁਣ ਇਹਨੂੰ ਹੀ ਆਵਾਜ਼ ਮਾਰਨੀ ਪੈਣੀ ਆ, ਆਪਣੀ ਲੋੜ ਨੂੰ ਮਾਰਨੀ ਪੈਣੀ ਆ। ਕੀ ਕਰਾਂ? ਪਤਾ ਨਹੀਂ ਕਿੱਥੇ ਚਲੀ ਗਈ ਉਹ। ਚੁੱਪ ਕਰਕੇ ਅੰਦਰ ਦੜੀ ਰਹਿੰਦੀ ਆ। ਇਹ ਨਹੀਂ ਆਂਹਦੀ ਵੀ ਉਹਨੂੰ ਮਾਈ ਨੂੰ ਬਾਹਰ ਬਹਾ ਲਿਆ ਤੇ ਉਹਨੂੰ ਮੈਂ ਚੱਲ ਅੰਦਰ ਹੀ ਕਰ ਲਾਂ, ਇਹਨੂੰ ਨਹੀਂ ਪਤਾ ਬਾਹਰ ਹਨੇਰਾ ਹੋ ਗਿਆ ਵਾ। ਫੇਰ ਆਂਹਦੀ ਆ, ਮਾਤਾ ਗੱਲਾਂ ਕਰਦੀ ਆ, ਆਪਣੇ ਮੁੰਡੇ ਨੂੰ ਦੱਸਦੀ ਆ। ਦੱਸ ਕੀ ਕਰਾਂ ਮੈਂ ਹੁਣ? ਮੁੰਡੇ ਨੂੰ ਤਾਂ ਨਾ ਦੱਸਾਂ ਤੇ ਕਿਹਨੂੰ ਦੱਸਾਂ? ਤੈਨੂੰ ਤੇ ਮੇਰਾ ਫਿਕਰ ਹੀ ਮਾਸਾ ਨਹੀਂ। ਅੱਛਾ, ਆਵਾਜ਼ ਮਾਰ ਕੇ ਵੇਖਨੀ ਆ ਹੁਣ, ਲੋੜ ਤੇ ਮੈਨੂੰ ਆ, ਕੀ ਕਰਨਾ ਹੁਣ, ਮੈਂ ਆਪਣੀ ਲੋੜ ਨੂੰ ਮਾਰਨੀ। ਇਹ ਜੀਵਨ, ਦੱਸ, ਆਵਾਜ਼ ਦਊਗੀ ਤਾਂ ਹੀ ਆ ਨਾ, ਮਰਜ਼ੀ ਨਾਲ ਆਵਾਜ਼ ਦੇਣੀ ਉਹਨੇ। ਜੀਵਨ।
ਆ ਗਈ ਆ।
ਲੈ।
ਹਾਂ, ਦੱਸੋ।
ਬਾਹਰ ਮੈਨੂੰ ਮੱਛਰ ਲੜਨ ਡਿਆ ਗੋਡੇ ਗੋਡੇ, ਮੁੰਡੇ ਬਾਹਰੋਂ ਨਹੀਂ ਆਏ, ਉਹ ਕਿਤੇ ਖੇਡਣ ਗਏ ਨੇ, ਆਪ ਉਹ ਮਨਜਿੰਦਰ ਉੱਥੇ ਮੰਡੀ ਗਿਆ ਵਾ, ਤੇ ਤੈਨੂੰ ਨਹੀਂ ਪਤਾ ਵੀ ਬਾਹਰ ਮਾਈ ਨੂੰ ਮੱਛਰ ਖਾਣ ਡਿਆ ਤੋੜ ਤੋੜ, ਮੈਂ ਅੰਦਰ ਕਰਦਾ ਫੜ ਕੇ ਬਾਹੋਂ ਹੌਲੀ ਹੌਲੀ।
ਨਾ ਮੱਛਰ ਮੈਂ ਗਜਾਇਆ ਵਾ ਵੀ ਤੁਹਾਨੂੰ ਲੜੇ ਆਣ ਕੇ?
ਤੇ ਤੂੰ ਮੈਨੂੰ ਪੱਖੇ ਥੱਲੇ ਤੇ ਖੜ ਸਕਦੀ ਹੈ ਨਾ।
ਤੇ ਤੁਸੀਂ ਆਵਾਜ਼ ਦੇ ਦਿੰਦੇ।
ਮੈਂ ਤਾਂ ਆਖਿਆ ਖਰੇ ਸ਼ਾਇਦ ਆਪ ਹੀ ਫਿਕਰ ਨਾਲ ਲੈ ਜੇ ਵੀ ਚੱਲ, ਤੈਨੂੰ ਕਹਿ ਕੇ ਵੀ ਗਿਆ ਸੀ ਮੁੰਡਾ ਵੀ ਮਾਤਾ ਦਾ ਖਿਆਲ ਰੱਖੀਂ, ਜੇ ਹਨੇਰਾ ਮੈਨੂੰ ਹੋ ਜੂ ਤੇ ਇਹਨੂੰ ਅੰਦਰ ਮੰਜੀ ਤੇ ਪੱਖੇ ਥੱਲੇ ਲੈ ਜਾਈਂ।
ਨਹੀਂ, ਤੇ ਫੇਰ ਮੈਨੂੰ ਤੁਹਾਡੇ ਮੁੰਡੇ ਨੇ ਬੜੀ ਚੰਗੀ ਕਹਿ ਦੇਣਾ ਵਾ। ਰਹਿਣਾ ਤੇ ਮੈਂ ਮਾੜੀ ਆ, ਜਿੰਨਾ ਮਰਜ਼ੀ ਚੰਗਾ ਹੀ ਕਰ ਲਾਂ। ਹੈਂ?
ਜਦੋਂ ਤੂੰ ਕੰਮ ਹੀ ਇਹੋ ਜਿਹਾ ਕਰਨੀ ਆ ਤੇ ਮਾੜੀ ਕੀ ਰਹਿਣਾ ਤੇ ਚੰਗੀ ਕੀ ਰਹਿਣਾ। ਜੇ ਤੂੰ ਟਾਈਮ ਨਾਲ ਮੈਨੂੰ ਅੰਦਰ ਲੈ ਜਾਂਦੀ, ਤੈਨੂੰ ਮਾੜੀ ਕਿੱਦਾਂ ਕਹਿ ਦਿੰਦਾ ਕੋਈ?
ਵੇਖਿਆ ਈ, ਸਾਰੇ ਕਾਰਨਾਮੇ ਮਾਤਾ ਤੇਰੇ ਆ, ਤੂੰ ਹੀ ਪੱਟੀਆਂ ਚਾੜ੍ਹਨੀਆਂ ਸਾਰਿਆਂ ਨੂੰ, ਤਾਂ ਹੀ ਮੇਰੇ ਦੁਆਲੇ ਹੁੰਦੇ ਆ। ਜੇ ਤੂੰ ਚੰਗੀ ਹੋਵੇਂ ਨਾ ਤੇ ਸਾਰੇ ਚੰਗੇ ਹੋਣ।
ਹੁਣ ਜਦੋਂ ਤੂੰ ਅੱਧੀ ਰਾਤ ਤੱਕ ਮੈਨੂੰ ਇੱਥੇ ਬਹਾ ਲਿਆ ਵਾ ਮੱਛਰ 'ਚ, ਤੇ ਫਿਰ ਮੈਂ ਤੇ ਆਪਣੇ ਪੁੱਤ ਨੂੰ ਦੱਸਣਾ ਹੀ, ਫੇਰ ਗੁੱਸਾ ਕਾਹਦਾ?
ਚੱਲ ਆ ਉੱਠ, ਕਰ ਦਿੰਨੀ ਅੰਦਰ।
ਆਹੋ।
ਫੇਰ ਕਿਹੜਾ ਜੀਵਨ ਨੇ ਚੰਗੀ ਹੋ ਜਾਣਾ ਵਾ?
ਲੈ।
ਫੇਰ ਜੀਵਨ ਨੂੰ ਮਾੜੀ ਕਹਿਣਾ ਸਾਰਿਆਂ ਨੇ।
ਚੰਗੀ ਹੋ ਜਾਣਾ। ਚਲੋ, ਕੀ ਕਰਨਾ ਫਿਰ ਹੁਣ ਆਪਣੀ ਲੋੜ ਨੂੰ।
ਹੁਣ ਦੱਸੋ, ਲੰਮੇ ਪੈਣਾ ਜੇ ਕਿ ਬਹਿਣਾ ਜੇ ਘੜੀ?
ਨਹੀਂ, ਜਰਾ ਕੁ ਇੱਥੇ ਬਹਾਲ ਦੇ ਅੰਦਰ ਹੁਣ ਪੱਖੇ ਥੱਲੇ, ਫੇਰ ਸਾਰੀ ਰਾਤ ਲੰਮੇ ਪਈ ਰਹਿਣਾ। ਕੋਈ ਨਹੀਂ, ਇੱਥੇ ਬਹਾਲ ਦੇ ਤੂੰ ਮੈਨੂੰ, ਫੇਰ ਪੈ ਜਾਨੀ ਬਾਅਦ ਚ।
ਬਹਿ ਜਾਓ। ਆਹੋ, ਨਾਲੇ ਇੱਥੇ ਬਹਿ ਕੇ ਨਿਨਵੇਂ ਛਿਨਵੇਂ ਜੋ ਲੈਣੇ ਹੋਏ ਸਾਰੇ, ਵੀ ਕੀ ਕਰਦੀ ਆ, ਕਿਹਨੂੰ ਫੋਨ ਕਰਦੀ ਆ, ਕੀ ਬਣਾਉਂਦੀ ਆ, ਕੀ ਖਾਂਦੀ ਆ।
ਕਾਹਦੇ ਨਿਨਵੇਂ ਲੈਣੇ ਆ? ਮੈਂ ਜੋ ਮਰਜ਼ੀ ਬਣਾ ਕੇ ਖਾ, ਮੈਂ ਤੈਨੂੰ ਕਿਹੜੀ ਚੌਂਕੇ 'ਚ ਜਾ ਕੇ ਪੁੱਤ ਵੇਖਣ ਡਈ ਆ? ਤੂੰ ਤੇ ਐਵੇਂ ਜਾਣ ਕੇ ਹੀ ਮੈਨੂੰ ਗੱਲਾਂ ਕਰਦੀ ਰਹਿਨੀ ਆ। ਮੇਰੇ ਦਿਲ 'ਚ ਤੇ ਇਹੋ ਜਿਹੀ ਗੱਲ ਹੀ ਕੋਈ ਨਹੀਂ।
ਆਹੋ, ਮੈਂ ਹੀ ਗੱਲਾਂ ਕਰਨੀਆਂ, ਮੈਂ ਤਾਂ ਮੇਰਾ ਦਿਮਾਗ ਜੀ ਘੁੰਮ ਗਿਆ ਵਾ।
ਤੇਰਾ ਘਰ ਤੇਰਾ ਬਾਹਰ, ਜੋ ਮਰਜ਼ੀ ਤੂੰ ਬਣਾ ਖਾ, ਫੋਨ ਕਰ ਨਾ ਕਰ, ਮੈਂ ਕੀ ਆਖਣਾ ਤੈਨੂੰ, ਹੈਂ?
ਮੇਰੇ ਸਾਹਮਣੇ ਤਾਂ ਮਾਤਾ ਬੜੀ ਚੰਗੀ ਹੁੰਨੀ ਆ ਤੂੰ। ਜਦੋਂ ਮੁੰਡੇ ਆ ਜਾਂਦੇ ਉਦੋਂ ਤੇਰੇ ਬੋਲ ਬਾਣੀ ਸਭ ਵਿਗੜ ਜਾਂਦਾ ਵਾ। ਉਦੋਂ ਉਹਨਾਂ ਦੇ ਨਾਲ ਇਹ ਮੈਨੂੰ ਇਦਾਂ ਕਹਿੰਦੀ ਆ, ਇਹ ਮੈਨੂੰ ਇਦਾਂ ਕਹਿੰਦੀ ਆ। ਮੈਂ ਕਿਹੜਾ ਸੁਣਦੀ ਨੀ ਗੀ, ਮੈਂ ਗੱਲਾਂ ਸੁਣਦੀ ਰਹਿੰਦੀ ਸਾਰੀਆਂ ਹੀ।
ਫਿਰ ਜਿਹੜੀ ਹੁਣ ਗੱਲ ਕੋਈ ਕਰਨ ਵਾਲੀ ਉਹ ਤੇ ਕਰਨੀ ਪੈਂਦੀ ਆ। ਹੁਣ ਮੈਂ ਢਿੱਡ 'ਚ ਕਿੰਨੀਆਂ ਕੁ ਰੱਖੀ ਜਾਵਾਂ, ਕਰਨੀਆਂ ਹੀ ਪੈਣੀਆਂ, ਕੋਈ ਨਾ ਕੋਈ ਦੱਸਣੀ ਪੈਂਦੀ।
ਆਹੋ, ਤੇ ਦੱਸਿਆ ਕਰ। ਹੁਣ ਫਿਰ ਖਾਦਾ ਨਾ ਮੱਛਰ ਨੇ ਬਾਹਰ, ਜੇ ਚੰਗੀ ਹੋਵੇਂ ਤੈਨੂੰ ਟਾਈਮ ਨਾਲ ਅੰਦਰ ਨਾ ਲਿਆਵਾਂ ਮੈਂ? ਬੈਠੀ ਰਹਿ ਹੁਣ ਇੱਥੇ।
ਬਸ ਤੇ ਮੈਂ ਤੇਰੇ ਨਾਲ ਕੀ ਮਾੜਾ ਕਰਨ ਡਈ ਆ ਜਿਹੜਾ ਤੂੰ ਮੈਨੂੰ ਮੱਛਰ ਨੂੰ ਖਵਾਲਤਾ? ਚਲੋ ਕੋਈ ਗੱਲ ਨਹੀਂ, ਜੇ ਮੱਛਰ ਨੇ ਖਾ ਲਿਆ ਫਿਰ ਕੀ ਹੋਇਆ, ਤੈਨੂੰ ਤੇ ਠੰਡ ਪੈ ਗਈ ਆ ਨਾ।
ਚੰਗਾ ਹੋਇਆ, ਚੰਗਾ ਖਾਦਾ ਮਾਈ ਨੂੰ ਅੱਜ ਮੱਛਰ ਨੇ, ਨਾਲੇ ਇਹਦੀ ਅਕਲ ਟਿਕਾਣੇ ਆ ਜਾਊਗੀ। ਹੈਂ, ਜਿਹੜੀ ਭੂਏ ਚੜ ਚੜ ਕੇ ਮੇਰੀਆਂ ਸ਼ਿਕਾਇਤਾਂ ਲਾਉਂਦੀ ਦਿਨ ਰਾਤ। ਮੈਨੂੰ ਤਾਂ ਮਾਈ ਇੰਨੀ ਬੁਰੀ ਲੱਗਦੀ ਆ ਨਾ, ਮੇਰਾ ਜੀ ਕਰਦਾ ਮੈਂ ਸਾਰੀ ਰਾਤ ਹੀ ਬਾਹਰ ਰੱਖਾਂ, ਬਾਹਰ ਹੀ ਮੱਛਰ ਖਾਵੇ ਇਹਨੂੰ। ਜਿਹੜੀ ਇਹਦੀ ਜ਼ੁਬਾਨ ਚੱਲਦੀ ਹੈ, ਇਹਦੀ ਜ਼ੁਬਾਨ ਤੇ ਤਾਂ ਮੱਛਰ ਲੜਦਾ ਨਹੀਂਗਾ। ਗੱਲ ਕਰਨੀ ਪੈਂਦੀ ਹੈ, ਗੱਲ ਕਰਨੀ ਪੈਂਦੀ ਹੈ, ਸਾਰੇ ਵੱਤਰ ਵਾਹੀ ਜਾਂਦੀ ਹੈ, ਚੰਗੀ ਵੀ ਬਣ ਜਾਂਦੀ ਹੈ। ਪਤਾ ਨਹੀਂ ਕਿੱਥੋਂ ਰੱਖੀ ਮੇਰੇ ਕਰਮਾਂ ਦੇ ਵਿੱਚ। ਕੀ ਕਰਾਂ ਇਹਦਾ ਮੈਂ? ਮੇਰਾ ਵੱਸ ਚੱਲੇ ਤਾਂ ਘਰੋਂ ਬਾਹਰ ਕੱਢਦਾ ਇਹੋ ਜਿਹੀ ਨੂੰ ਮੈਂ, ਪਰ ਕੀ ਕਰਾਂ ਹੁਣ, ਬੜਾ ਸਿਆਪਾ ਖਾਨਾ ਝੱਲਣਾ ਹੀ ਪੈਣਾ ਮੈਨੂੰ। ਚੱਲ ਮਨਾ, ਰੋਟੀ ਪਕਾ, ਫਿਰ ਮੱਥਾ ਡੰਮਣਾ ਪੈਣਾ ਦਾ ਮਾਈ ਦਾ।
ਮੈਂ ਤੇ ਨਾ ਲੱਤੋਂ ਫਾਹੇ ਆ ਗਈ ਆ, ਨਾ ਤੇ ਮੈਂ ਉੱਥੇ ਜਾਣ ਜੋਗੀ ਆ ਤੇ ਨਾ ਹੋਰ। ਤੇ ਉਹਨੂੰ ਵਿਚਾਰੀ ਨੂੰ ਅੰਦਰ ਬਾਹਰ ਕੌਣ ਕਰਦਾ ਹੋਣਾ ਵਾ? ਜੇ ਮੇਰਾ ਭਰਾ ਵਾ, ਜਿੱਦਾਂ ਉਹ ਕਹਿੰਦੀ ਆ ਉਦਾਂ ਹੀ ਮੰਨੀ ਜਾਂਦਾ ਵਾ, ਤੇ ਉਹਨੇ ਤਾਂ ਸਗਾਤ ਨੇ ਅੱਗੇ ਨਹੀਂ ਸਵਾਦ ਨਾਲ ਮੰਮੀ ਨੂੰ ਕਵਾਉਣਾ ਹੁੰਦਾ ਤੇ ਨਾ ਕਿਤੇ ਅੰਦਰ ਬਾਹਰ ਕਰਨਾ ਵਾ। ਤੇ ਮੁੰਡੇ ਵੀ ਖੇਡਣ ਖੂਡਣ ਚੱਲ ਜਾਂਦੇ ਆ, ਉਹਨਾਂ ਕਿਹੜਾ ਲਾਗੇ ਬੈਠੇ ਰਹਿਣਾ ਹੁੰਦਾ ਵਾ। ਇਹ ਬੰਦਾ ਜਿਹੜਾ ਨਾ, ਇਹ ਮੈਨੂੰ ਜਾਣ ਨਹੀਂ ਦਿੰਦਾ ਵੀ ਨਹੀਂ ਜਾਣਾ, ਨਹੀਂ ਜਾਣਾ। ਜਦੋਂ ਸਭ ਕੁਝ ਮਾਤਾ ਨੇ ਉਹਨਾਂ ਨੂੰ ਦਿੱਤਾ ਸੀ, ਉਦੋਂ ਤੈਨੂੰ ਪੁੱਛ ਕੇ ਦਿੱਤਾ ਸੀ? ਦੱਸ, ਉਹਨਾਂ ਦੀਆਂ ਚੀਜ਼ਾਂ ਵਾ, ਉਹਨਾਂ ਨੂੰ ਮਿਲ ਗਈਆਂ ਵਾ, ਹੁਣ ਮੈਂ ਉੱਥੇ ਜਾ ਕੇ ਲੜਾਂ ਉਹਨਾਂ ਨਾਲ ਵੀ ਮੈਨੂੰ ਵੀ ਦਿਓ? ਨਾਲੇ ਮੈਨੂੰ ਮਹਾਰਾਜ ਨੇ ਆਪਣੇ ਘਰ ਸਭ ਕੁਝ ਦਿੱਤਾ ਵਾ, ਮੈਂ ਐਵੇਂ ਭੁੱਖ ਖਿਲਾਰਦੀ ਫਿਰਾਂ। ਕੀ ਕਰਾਂ ਹੁਣ, ਕਿੱਦਾਂ ਇਹਨੂੰ ਸਮਝਾਵਾਂ ਵੀ ਉਹ ਮੇਰੀ ਮਾਂ ਵਾ, ਮੇਰਾ ਫਰਜ਼ ਬਣਦਾ ਵਾ ਜਾਣ ਦਾ। ਚੱਲ ਕੋਈ ਗੱਲ ਨਹੀਂ, ਇੱਕ ਵਾਰ ਹੌਲੀ ਨਾਲ ਪੁੱਛ ਕੇ ਵੇਖ ਲੂੰਗੀ।
ਮੰਮੀ, ਤੁਸੀਂ ਕਿਹੜੀਆਂ ਗੱਲਾਂ ਸੋਚੀ ਜਾਣ ਡੇ ਬਹਿ ਕੇ?
ਪੁੱਤ, ਗੱਲਾਂ ਮੈਂ ਕੀ ਸੋਚਣੀਆਂ ਵਾ, ਤੇਰੀ ਨਾਨੀ ਬਾਰੇ ਹੀ ਸੋਚਣ ਡਈ ਆ ਵੀ ਉਹ ਵਿਚਾਰੀ ਨਾ ਠੀਕ ਨੀ ਗੀ, ਉੱਠਿਆ ਆਠਿਆ ਤੇ ਘੱਟ ਹੀ ਜਾਂਦਾ ਉਹਦੇ ਕੋਲ ਤੇਰੇ ਸਾਹਮਣੇ।
ਹਾਂਜੀ। ਹੂੰ। ਆਹੋ।
ਜਦੋਂ ਆਪਾਂ ਗਏ ਹਾਂ, ਕਿੱਦਾਂ ਫੜ ਕੇ ਅੰਦਰ ਬਾਹਰ ਕੀਤਾ ਸੀਗਾ। ਤੇ ਇੱਕ ਤੇਰੀ ਮਾਮੀ ਸਗਾਤ ਉਹੋ ਜੀ, ਉਹਨੇ ਤੇ ਉਹਨੂੰ ਚਾਹ ਪਾਣੀ ਵੀ ਨੀ ਟਾਈਮ ਨਾਲ ਪੁੱਛਣਾ ਹੁੰਦਾ।
ਹੂੰ।
ਤੇ ਮਾਮਾ ਵੀ ਹੁਣ ਕਣਕ ਕੁਣਕ ਵਢਾਉਂਦਾ ਹੋਣਾ ਵਾ, ਕਿਤੇ ਬਾਹਰ ਅੰਦਰ ਰਹਿੰਦਾ ਵਾ।
ਉਹ ਭਾਵੇਂ ਨਾਨੀ ਬਾਹਰ ਹੀ ਬੈਠੀ ਹੋਵੇ।
ਆਹ ਤੇ ਬਾਹਰ ਹੀ ਬਹਿਣਾ ਵਿਚਾਰੀ ਨੇ, ਕੀ ਕਰਨਾ ਫਿਰ।
ਭਾਵੇਂ ਸੈਰ 'ਚ ਕਰਨ ਨਾਲ ਗਏ ਹੁਣ ਮੰਡੀ ਉਹ ਵੀ।
ਉਹ ਵੀ ਖੇਡਣ ਚਲ ਜਾਂਦੇ ਆ, ਹੁਣ ਘਰੇ ਥੋੜਾ ਪੁੱਤ ਬੈਠੇ ਰਹਿੰਦੇ ਆ।
ਹੂੰ।
ਜਿੱਦਾਂ ਹੁਣ ਤੂੰ ਕਹਿੰਦਾ ਮੈਂ ਖੇਡਣ ਜਾਣਾ, ਉਹਨਾਂ ਨੂੰ ਵੀ ਹੁੰਦਾ ਵੀ ਖੇਡ ਮੱਲ ਆਈਏ ਘੜੀ। ਤੇ ਚੱਲ ਜੇ ਇਹ ਚੰਗੀ ਹੋਵੇ, ਇਹ ਸੇਵਾ ਪਾਣੀ ਕਰੇ, ਤੇ ਮੈਨੂੰ ਫਿਕਰ ਕਰਨ ਦੀ ਲੋੜ ਹੀ ਨਾ ਪਵੇ। ਹੁਣ ਤੇਰਾ ਪਿਓ ਵਾ, ਜੇ ਉਹਨੂੰ ਮੈਂ ਕਹਿੰਦੀ ਆ ਮੈਂ ਚੱਲ ਜਾ, ਉਹ ਗਾੜੀ ਮੈਨੂੰ ਬੱਤੀ ਬੱਤੀ ਗੱਲਾਂ ਕਰਦਾ ਵਾ, ਮੈਨੂੰ ਜਾਣ ਨਹੀਂ ਦਿੰਦਾ। ਹੁਣ ਦੱਸ ਮੈਂ ਕੀ ਕਰਾਂ, ਮੈਂ ਕਿਹੜੇ ਖੂਹ 'ਚ ਪਵਾਂ?
ਪਰ ਨਾ ਤੁਹਾਨੂੰ ਇੱਕ ਵਾਰੀ ਉਹਦਾ ਪਤਾ ਲੈ ਆਉਣਾ ਚਾਹੀਦਾ ਨਾਨੀ ਦਾ ਹੁਣ।
ਨਹੀਂ ਤੇ ਮੈਂ ਨਾ ਪਾਪਾ ਨੂੰ ਸਮਝਾਉਂਗਾ ਕਿ ਨਾਲ ਚੱਲ ਜਾਓ ਮੰਮੀ ਦੇ।
ਮੈਂ ਤਾਂ ਡਰਦੀ ਨਾਂ ਨਹੀਂ ਲੈਂਦੀ। ਮੈਂ ਕਿਹਾ ਜੇ ਮੈਂ ਜਾਣ ਦਾ ਨਾਂ ਲਿਆ ਨਾ, ਆਪਣੇ ਘਰ ਕਪੱਤ ਪੈ ਜਾਣਾ ਵਾ। ਤੇ ਚੱਲ ਮਨਾ ਚੁੱਪ ਕਰਕੇ ਟਾਈਮ ਕੱਢ। ਹੁਣ ਬੰਦਾ ਪੁੱਛੇ, ਮੈਂ ਨਾ ਜਾਵਾਂ ਤਾਂ ਕੌਣ ਜਾਵੇ? ਹੁਣ ਔਖੇ ਸੌਖੇ ਟਾਈਮ ਦੇ ਵਿੱਚ ਦੁੱਖ ਸੁੱਖ ਜਿਹੜਾ ਧੀਆਂ ਹੀ ਸੁਣਦੀਆਂ ਵਾ, ਹੋਰ ਕਿੰਨੇ ਸੁਣਨਾ ਵਾ?
ਨਹੀਂ, ਮੈਂ ਨਾ ਇੱਕ ਵਾਰੀ ਸਮਝਾਉਣਾ ਵਾ, ਤੁਸੀਂ ਟੈਨਸ਼ਨ ਨਾ, ਨਹੀਂ ਤੇ ਤੁਹਾਡੇ ਨਾਲ ਮੈਂ ਚੱਲ ਜੂੰਗਾ, ਜਾਂ ਫਿਰ ਮੈਂ ਪਾਪਾ ਨੂੰ ਸਮਝਾਉਣਾ ਕਿ ਜਾ ਕੇ ਤੁਸੀਂ ਇੱਕ ਵਾਰੀ ਹੋਵੋ।
ਮੈਂ ਤੇ ਬੜਾ ਮੱਥਾ ਮਾਰ ਕੇ ਵੇਖ ਲਿਆ ਈ। ਮੇਰੇ ਆਖਿਆਂ ਤੇ ਨਹੀਂ ਪਾਪਾ ਸਮਝਿਆ, ਹੁਣ ਤੂੰ ਸਮਝਾ ਕੇ ਵੇਖ ਲਾ, ਕੀ ਪਤਾ ਤੇਰੇ ਆਖਿਆਂ ਸਮਝ ਜੇ।
ਨਹੀਂ, ਹੁਣ ਇੱਕ ਵਾਰੀ ਤੇ ਸਮਝਾਉਣਾ ਹੀ ਪੈਣਾ ਵਾ, ਜੇ ਨਾ ਸਮਝੇ ਫਿਰ ਮੈਨੂੰ ਤਾਂ ਜਾਣਾ ਹੀ ਪੈਣਾ ਮਜਬੂਰੀ ਨੂੰ।
ਪੁੱਛ ਲਾ ਕੀ ਆਂਦੇ ਆ, ਮੈਨੂੰ ਨਹੀਂ ਆਸ ਕਿ ਤੇਰੀ ਗੱਲ ਮੰਨਣਗੇ।
ਚਲੋ ਜਾਣਾ ਵਾ।
ਚੱਲ ਇਹ ਤਾਂ ਵਿਚਾਰਾ ਚੰਗਾ ਵਾ, ਤਿਆਰ ਹੋ ਜਾਂਦਾ ਵਾ। ਹੁਣ ਜਦੋਂ ਪਿਓ ਨਹੀਂ ਇਹਦਾ ਮੰਨਦਾ, ਫਿਰ ਇਹ ਵੀ ਕਿੱਦਾਂ ਜਾ ਸਕਦਾ ਮੇਰੇ ਨਾਲ?
ਓਏ ਆ ਪੁੱਤ ਉਰੇ।
ਪਾਪਾ ਬੈਠੇ ਜੇ।
ਓਏ ਆਹੋ।
ਤੇ ਮੈਂ ਕਹਿਣ ਡਿਆ ਸੀ ਕਿ ਨਾਨੀ ਨੀ ਗੀ ਠੀਕ, ਤੇ ਇੱਕ ਵਾਰੀ ਮੰਮੀ ਨਾਲ ਜਾ ਕੇ ਤੇ ਪਤਾ ਲੈ ਆਓ।
ਹਾਂ।
ਉਹ ਮੰਮੀ ਡੇ ਹੀ ਕਹਿਣ।
ਉਹ ਪੁੱਤ ਰਹਿੰਦੀ ਬਿਮਾਰ ਵਾ, ਹੁਣ ਕਿੰਨੀ ਵਾਰੀ ਪਤਾ ਲੈਣ ਜਾਵਾਂਗੇ?
ਤੁਸੀਂ ਤੇ ਗਏ ਨਹੀਂ ਜੇ ਇੱਕ ਵਾਰੀ, ਜੇ ਗਿਆ ਤਾਂ ਉਹ ਵੀ ਮੈਂ ਗਿਆ ਸੀ, ਤੁਸੀਂ ਤੇ ਹੋਵੋ ਇੱਕ ਵਾਰੀ।
ਮੈਂ ਨਹੀਂ ਪੁੱਤ ਜਾਣਾ।
ਉਹ ਬਜ਼ੁਰਗ ਬੰਦਿਆਂ ਦਾ ਕੀ ਪਤਾ ਕਿੰਨਾ ਕੁ ਟਾਈਮ ਉਹਨਾਂ ਨੇ ਇੱਥੇ ਰਹਿਣਾ ਵਾ ਕਿ ਨਹੀਂ।
ਮੇਰੇ ਵੱਲੋਂ ਰਹਿ ਜੇ, ਮਰ ਜੇ, ਜੋ ਮਰਜ਼ੀ ਹੋ ਜੇ, ਪਰ ਮੈਂ ਨਹੀਂ ਪੁੱਤ ਜਾਣਾ ਉੱਥੇ। ਤੂੰ ਆਪਣੀ ਮਾਂ ਨਾਲ ਜਾਣਾ ਤੇ ਚੱਲ ਜਾ।
ਉਹ ਮੰਮੀ ਡਈ ਟੈਨਸ਼ਨ ਲੈਣ ਦੀ, ਮੈਂ ਤੇ ਇੱਕ ਜਾ ਨਹੀਂ ਸਕਦੀ, ਇੱਕ ਤੇ ਮੈਂ ਤੇਰਾ ਦੇ ਪਾਪਾ ਉਹੋ ਜਿਹਾ ਜਾਣ ਨਹੀਂ ਦਿੰਦਾ ਮੈਨੂੰ। ਤੁਸੀਂ ਇੱਕ ਵਾਰੀ ਮਾੜਾ ਹੋ ਤੇ ਆਓ, ਮੰਮੀ ਨੂੰ ਵੀ ਹੋ ਜਾਊਗਾ ਕਿ ਚੱਲ ਗਏ ਆ।
ਮੈਂ ਉਹਦੇ ਪੁੱਤ ਮੈਂ ਨਹੀਂ ਜਾਣਾ। ਟੈਨਸ਼ਨ ਟੂਸ਼ਨ ਜੇ ਇਹਨੂੰ ਹੈਗੀ ਆ ਤੇ ਚੱਲ ਜੇ।
ਮੈਂ ਤੇ ਕਹਿਣ ਡਿਆ, ਮੈਂ ਨਹੀਂ ਤੇ ਮੈਂ ਚੱਲ ਜਾਣਾ ਫਿਰ ਤੁਹਾਡੇ ਨਾਲ, ਜੇ ਨਹੀਂ ਤੁਸੀਂ ਜਾਣਾ ਤੇ।
ਆਹੋ।
ਪਰ ਮੈਂ ਤਾਂ ਉੱਦਾਂ ਤੁਹਾਨੂੰ ਕਹਿਣ ਆਇਆ ਕਿ ਚਲੋ ਇੱਕ ਵਾਰੀ ਤੁਸੀਂ ਵੀ ਚੱਲ ਜਾਓ, ਉਹਨਾਂ ਨੇ ਕਹਿਣਾ ਕਿ ਮੁੰਡਾ ਆਈ ਜਾਂਦਾ ਵਾ ਤੇ ਪਿਓ ਤੇ ਨੀਗਾ ਆਉਂਦਾ ਇਹਨਾਂ ਦਾ।
ਤੇ ਪਿਓ ਦਾ ਟਾਈਮ ਹੀ ਹੈ ਨਹੀਂ ਹੁਣ, 100 ਘਰਾਂ ਦੇ ਕੰਮ ਆ। ਹੁਣ ਲੋਕੀ ਕਣਕਾਂ ਵੱਢਣ ਡੇ, ਤੂੜੀਆਂ ਬਣਾਉਣ ਡੇ ਆ। ਕਿਹੜਾ ਬੰਦਾ ਵਾ ਜਿਹੜਾ ਜ਼ਿਮੀਂਦਾਰ ਵਿਹਲਾ ਵਾ ਅੱਜ ਕੱਲ੍ਹ?
ਚਲੋ ਫਿਰ ਇੱਦਾਂ ਕਰਦਾ, ਫਿਰ ਮੈਂ ਹੀ ਚੱਲ ਜਾਂਦਾ, ਤੁਸੀਂ ਤੇ ਨੀਗਾ ਜਾਣਾ, ਮੈਂ ਹੀ ਮੰਮੀ ਨੂੰ ਕਹਿਣਾ।
ਜਾ ਚੱਲ ਜਾ। ਨਹੀਂ, ਹੁਣ ਬੀਪੀ ਵੱਧ ਗਿਆ, ਘਟ ਗਿਆ ਜਾਂ ਟੱਟੀਆਂ ਉਲਟੀਆਂ ਜੋ ਵੀ ਹੋ ਗਿਆ, ਇਹ ਤਾਂ ਅੱਜ ਕੱਲ੍ਹ ਆਮ ਹੀ ਗੱਲ ਵਾ। ਮੰਮੀ ਠੀਕ ਨਹੀਂ ਆ, ਮੰਮੀ ਠੀਕ ਨਹੀਂ ਆ, ਤੇ ਜਦ ਮੰਮੀ ਲਾਗੇ ਜਾ ਕੇ ਪੱਕਾ ਚੁਬਾਰਾ ਪਾ ਲਾ। ਹੱਦ ਹੋਈ ਇਹਨਾਂ ਦੀ ਮਾਂ ਪੁੱਤਾਂ ਦੀ।